ਫਲ ਦੀ ਗਰੰਟੀ ਵਾਲੇ ਫਲਦਾਰ ਬੂਟੇ ਜਿਹੜੇ ਹੈਗੇ ਆਪਾਂ ਸੇਲ ਕਰਨ ਲੱਗ ਗਏ ਹਾਂ। ਹੁਣ ਜਿਹੜਾ ਮੌਸਮ ਸਹੀ ਹੈਗਾ, ਇਹ ਤੋਂ ਪਹਿਲਾਂ ਗਰਮੀ ਸੀਗੀ ਜ਼ਿਆਦਾ, ਇਹ ਜਿਹੜੇ ਹਾਈਬ੍ਰਿਡ ਬੂਟੇ ਹੁੰਦੇ ਆ ਤੇ ਹੁਣ ਜਿਹੜਾ ਮੌਸਮ ਦੇ ਵਿੱਚ ਨਮੀ ਆ ਚੁੱਕੀ ਆ, ਆਪਾਂ ਫਲਦਾਰ ਬੂਟੇ ਲਗਾ ਸਕਦੇ ਹਾਂ। ਫਲਦਾਰ ਬੂਟਿਆਂ ਦੀ ਹਾਈਟ ਦਿਖਾਵਾਂਗੇ, ਰੇਟ ਦੱਸਾਂਗੇ, ਕੁਆਲਿਟੀ ਦੱਸਾਂਗੇ, ਕੀ ਖਾਸੀਅਤ ਆ, ਤੁਸੀਂ ਕਿਉਂ ਲੈ ਕੇ ਜਾਓ ਸਾਡੇ ਕੋਲੋਂ, ਤੁਹਾਨੂੰ ਪਤਾ ਲੱਗ ਜੂਗਾ ਇਸ ਵੀਡੀਓ ਵਿੱਚ। ਜ਼ਿਆਦਾ ਜਾਣਕਾਰੀ ਤੁਸੀਂ ਵੀਡੀਓ ਤੇ ਸਾਰੀ ਪ੍ਰੋਪਰ ਦੇਖ ਲਓ ਜੇ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜੇ ਕਿਹੜੇ ਬੂਟੇ ਆ। ਬਾਕੀ ਜੇ ਵੀਡੀਓ ਵਿੱਚ ਕੋਈ ਬੂਟਾ ਰਹਿ ਗਿਆ, ਤੁਸੀਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ। ਜੇ ਕਿਸੇ ਨੇ ਵੱਡੀ ਪੱਧਰ ਤੇ ਲਗਾਉਣਾ, ਉਹ ਵੀ ਸਾਨੂੰ ਤੁਸੀਂ ਪੁੱਛ ਸਕਦੇ ਹੋ। ਬਾਕੀ ਜਿਵੇਂ ਹੁਣ ਫਲਦਾਰ ਬੂਟੇ ਆ ਜਾਂ ਸਬਜ਼ੀਆਂ ਬਾਰੇ ਜੇ ਜਾਣਕਾਰੀ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਜਾਂ ਤੁਸੀਂ ਪਨੀਰੀਆਂ ਲੈ ਕੇ ਜਾਣਾ ਚਾਹੁੰਦੇ ਹੋ ਚੰਗੀ ਕੁਆਲਿਟੀ ਦੇ, ਆਪਣਾ ਜਿਹੜਾ ਚੈਨਲ ਦਾ ਨਾਮ ਵੀ Changi Soch Changi Kheti ਆ। ਆਪਾਂ ਕੋਈ ਵੀ ਇਹੋ ਜਿਹੀ ਚੀਜ਼ ਆਪਾਂ ਨੂੰ ਸਾਰਿਆਂ ਨੂੰ ਆਪਾਂ ਦੇਣ ਦੀ ਕੋਸ਼ਿਸ਼ ਨਹੀਂ ਕਰੀ ਜਿਹੜੀ ਮਾੜੀ ਹੋਵੇ। ਇਸ ਕਰਕੇ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਤੁਹਾਨੂੰ ਕਿ ਅਸੀਂ ਇਹਦੇ ਵਿੱਚ ਤੁਹਾਨੂੰ ਕੇਅਰ ਵੀ ਕਰਨ ਦੇ ਬਾਰੇ ਵੀ ਦੱਸਦੇ ਰਹਿੰਦੇ ਹਾਂ। ਆਮ ਬੂਟੇ ਆਪਾਂ ਲੈ ਲੈਂਦੇ ਹਾਂ, ਪਰ ਉਹਨਾਂ ਦਾ ਕਿਉਂਕਿ ਬੂਟਾ ਲਾਉਣਾ ਸੌਖਾ ਗਾ, ਸੰਭਾਲਣਾ ਬਹੁਤ ਔਖਾ ਗਾ। ਬੂਟੇ ਐਤਕੀ ਤੁਸੀਂ ਗਰਮੀ ਨਾਲ ਇੰਨੇ ਕੁ ਬੂਟੇ ਮੱਚੇ ਨੂੰ ਆਸੇ ਪਾਸੇ ਤੁਸੀਂ ਦੇਖਿਆ ਹੋਊਗਾ, ਪਰ ਜਿਹੜੇ ਹੁਣ ਆਪਾਂ ਜੇ ਬੂਟੇ ਆਪਣਾ ਸਹੀ ਟਾਈਮ ਤੇ ਬੂਟਾ ਲੱਗਿਆ ਹੋਊਗਾ, ਫਿਰ ਉਹ ਮੱਚਦਾ ਨਹੀਂ ਗਾ। ਤਾਂ ਤੁਸੀਂ ਇਹ ਬੂਟਾ ਦੇਖ ਸਕਦੇ ਹੋ, ਅਮਰਪਾਲੀ ਆ ਅੰਬ ਦਾ। ਇਹਦੇ ਵਿੱਚ ਆਪਾਂ ਨੂੰ 4-5 ਵੈਰਾਈਟੀਆਂ ਮਿਲ ਜਾਣਗੀਆਂ ਅੰਬ ਦਾ। ਇਹ ਜਿਹੜਾ ਬੂਟਾ ਇਹ ਅਮਰਪਾਲੀ, ਇਹਨੂੰ ਫਲ ਤੁਸੀਂ ਦੇਖ ਸਕਦੇ ਆਇਆ ਹੋਇਆ ਤੇ ਜਦੋਂ ਇਹ ਹੁਣ ਅਗਲੇ ਸਾਲ ਇਹਨੂੰ ਜਦੋਂ ਨਵੇਂ ਪੱਤੇ ਕੱਢੇ, ਨਵਾਂ ਬੂਰ ਇਹਨੂੰ ਆਊਗਾ। ਇਹ ਜਿਹੜਾ ਬੂਟਾ ਹੈਗਾ, ਇਹਦੀ ਹਾਈਟ ਤੁਸੀਂ ਦੇਖ ਸਕਦੇ ਹੋ, ਮੇਰਾ ਪੱਗ ਸਣੇ ਹਾਈਟ ਹੋ ਗਈ 6 ਫੁੱਟ ਤੇ ਤੁਸੀਂ 8 ਫੁੱਟ ਦੇ ਲਗਭਗ ਇਹਦੀ ਹਾਈਟ ਆ। ਤੇ ਇਹਦੀ ਤੁਸੀਂ ਥੈਲੀ ਵੱਡੀ ਵਾਲਾ ਦੇਖ ਸਕਦੇ ਹੋ, ਇਹਦਾ ਰੇਟ ਹੈਗਾ 550 ਰੁਪਏ। ਇਹਦੇ ਵਿੱਚ ਆਪਾਂ ਨੂੰ ਦੋ ਕੁਆਲਟੀਆਂ ਮਿਲ ਜਾਣਗੀਆਂ, ਇੱਕ ਤਾਂ ਇਹ ਆ, ਇੱਕ ਇਹਦਾ ਛੋਟਾ ਬੂਟਾ ਹੈਗਾ ਆਹ ਤੁਸੀਂ ਦੇਖ ਸਕਦੇ ਹੋ। ਇਹਦੀ ਹਾਈਟ ਤੁਸੀਂ ਦੇਖ ਸਕਦੇ ਹੋ 5 ਫੁੱਟ ਦੇ ਲਗਭਗ ਇਹਦੀ ਹਾਈਟ ਆ। ਇਹਦਾ ਰੇਟ 250 ਰੁਪਿਆ ਹੋਊਗਾ। ਇਹਨੂੰ ਵੀ ਫਲ ਆਇਆ ਹੋਇਆ ਹੈਗਾ। ਇਹਨੂੰ ਸ਼ੂਗਰ ਪਲਾਂਟ ਵੀ ਕਹਿ ਦਿੰਦੇ, ਇਨਸੂਲਿਨ ਵੀ ਕਹਿੰਦੇ। 100 ਰੁਪਏ ਦਾ ਬੂਟਾ, ਜਿਹਨੂੰ ਸ਼ੂਗਰ ਹੋਵੇ ਉਹ ਪੱਤਾ ਇਹਦਾ ਤੋੜ ਕੇ ਖਾਂਦਾ ਗਾ, ਇਹ ਸ਼ੂਗਰ ਨੂੰ ਜਿਹੜਾ ਆਪਣੇ ਨੂੰ ਸਹੀ ਰੱਖਦਾ ਗਾ। ਇਹ ਹੈਗਾ ਬਾਰਾਮਾਸੀ ਅੰਬ ਦਾ ਬੂਟਾ, ਇਹਦਾ ਤੁਸੀਂ ਸਾਈਜ਼ ਵੀ ਦੇਖ ਸਕਦੇ ਹੋ, ਇਹਦਾ 4 ਤੋਂ ਲਾ ਕੇ 5 ਫੁੱਟ ਇਹਦੀ ਹਾਈਟ ਮਿਲ ਜੂਗਾ। ਵੱਡੀ ਥੈਲੀ ਵਾਲਾ ਬੂਟਾ ਹੋਊਗਾ, ਇਹਦਾ ਰੇਟ ਵੀ 400 ਦੇ ਲਗਭਗ ਹੈਗਾ ਗਾ। ਇਹ ਸਵਰਨ ਰੇਖਾ ਦਾ ਬੂਟਾ ਗਾ, ਇਹ ਵੀ ਅੰਬ ਦੀ ਵੈਰਾਈਟੀ ਹੈਗੀ। ਇਹਦੀ ਹਾਈਟ ਵੀ ਤੁਸੀਂ ਦੇਖ ਸਕਦੇ ਹੋ, 4 ਫੁੱਟ ਪਲੱਸ ਇਹਦੀ ਹਾਈਟ ਆ। ਇਹਦਾ ਰੇਟ ਵੀ 400 ਦੇ ਲਗਭਗ ਆਪਣੇ ਕੋਲ ਮਿਲ ਜੂਗਾ। ਇਹ ਅੰਜੀਰ ਦਾ ਬੂਟਾ ਜੀ, ਇਹਦੇ ਵਿੱਚ ਆਪਾਂ ਨੂੰ ਦੋ ਤਰ੍ਹਾਂ ਦੇ ਸਾਈਜ਼ ਮਿਲ ਜਾਣਗੇ, ਇੱਕ 100 ਰੁਪਏ ਦਾ ਬੂਟਾ ਹੋਊਗਾ, ਇੱਕ 200 ਰੁਪਏ ਦਾ ਬੂਟਾ ਹੋਊਗਾ। ਫਲ ਇਹਨੂੰ ਵੀ ਆਇਆ ਹੋਇਆ, ਅਗਲੇ ਸਾਲ ਵੀ ਫਲ ਇਹਨੂੰ ਆਊਗਾ ਤੇ ਇਹ ਤੋਂ ਕਲਮਾਂ ਲਾ ਕੇ ਅੱਗੇ ਵੀ ਤਿਆਰ ਹੋ ਜਾਂਦਾ ਇਹ ਬੂਟਾ। ਇਹ ਆ ਇਹ ਥਾਈ ਮੈਂਗੋ ਹੈਗਾ, ਇਹਦਾ ਰੇਟ ਵੀ 400 ਦੇ ਲਗਭਗ ਆਪਾਂ ਨੂੰ ਮਿਲ ਜੂਗਾ। ਅਲਫਾਂਜ਼ੋ ਆ ਅੰਬ ਦੀ ਵੈਰਾਈਟੀ, ਇਹ 450 ਦੇ ਲਗਭਗ ਇਹਦਾ ਜਿਹੜਾ ਰੇਟ ਹੈਗਾ ਜੀ। ਆਹ ਰੈੱਡ ਬਲੱਡ ਮਾਲਟਾ ਜੀ, ਇਹ ਵਿੱਚੋਂ ਆਪਾਂ ਜੋ ਚੀਰਾਂਗੇ ਲਾਲ ਨਿਕਲੂਗਾ, ਰੈੱਡ ਬਲੱਡ ਮਾਲਟਾ ਕਹਿੰਦੇ। ਇਹ 220 ਰੁਪਈਆਂ ਦਾ ਬੂਟਾ ਤੁਹਾਨੂੰ ਮਿਲ ਜੂਗਾ। ਇਹਦੀ ਹਾਈਟ ਵੀ ਤੁਸੀਂ ਚੈੱਕ ਕਰ ਸਕਦੇ ਹੋ, 4 ਤੋਂ 4.5 ਫੁੱਟ ਦੀ ਹਾਈਟ ਹੋਊਗੀ। ਇਹ ਨਹੀਂ ਕਿ ਵੀ ਇਕੱਲੇ ਇਸੇ ਨੂੰ ਹੀ ਫਲ ਆਇਆ ਹੈਗਾ, ਹੋਰ ਬੂਟਿਆਂ ਨੂੰ ਬਹੁਤ ਫਲ ਆਇਆ, ਅਗਲੇ ਸਾਲ ਵੀ ਇਹ ਫਲ ਨਾਲ ਡੱਟੇ ਹੋਣਗੇ। ਇਹ ਸੰਤਰੇ ਦਾ ਬੂਟਾ ਜੀ, ਇਹਦੀ ਹਾਈਟ ਵੀ 4 ਫੁੱਟ ਤੋਂ ਪਲੱਸ ਇਹਦੀ ਹਾਈਟ ਮਿਲ ਜੂਗੀ। ਇਹ ਤੁਹਾਨੂੰ 180 ਰੁਪਈਆਂ ਦਾ ਬੂਟਾ ਮਿਲ ਜੂਗਾ, ਥੈਲੀ ਇਹਦੀ ਵੱਡੀ ਹੋਊਗੀ। ਇਹ ਹੈਗਾ ਸੇਬ ਦਾ ਬੂਟਾ, ਇਹ 7 ਫੁੱਟ ਪਲੱਸ ਹਾਈਟ ਆ, ਤੁਸੀਂ ਦੇਖ ਸਕਦੇ ਹੋ। ਇਹ 350 ਰੁਪਈਏ ਦਾ ਮਿਲ ਜੂ। ਇਹਦੇ ਵਿੱਚ ਦੋ ਕੁਆਲਿਟੀਆਂ ਮਿਲ ਜਾਣਗੀਆਂ ਆਪਾਂ ਨੂੰ। ਇਹ ਹੈਗਾ ਜੀ ਹਰਮਨ 99, ਇੱਕ ਇਹਦੇ ਵਿੱਚ ਅੰਨਾ ਵੈਰਾਈਟੀ ਆ, ਦੋ ਵੈਰਾਈਟੀਆਂ ਦੇ ਆਪਣੇ ਕੋਲ ਸੇਬ ਮਿਲ ਜਾਣਗੇ ਜੀ। ਫਿਰ ਆ ਮਸੰਮੀ ਦਾ ਬੂਟਾ ਆ ਗਿਆ, ਇਹਦੀ ਹਾਈਟ ਵੀ ਤੁਸੀਂ ਚੈੱਕ ਕਰ ਸਕਦੇ, ਇਹ ਵੀ ਤੁਹਾਨੂੰ 180 ਰੁਪਈਆਂ ਦਾ ਬੂਟਾ ਮਿਲ ਜੂਗਾ। ਇਹਦੀ ਹਾਈਟ ਵੀ 4 ਫੁੱਟ ਤੋਂ ਪਲੱਸ ਇਹਦੀ ਹਾਈਟ ਹੈਗਾ, ਤੁਸੀਂ ਦੇਖ ਸਕਦੇ ਹੋ। ਨੰਬਰ 1 ਏ ਕੁਆਲਿਟੀ ਦੇ ਬੂਟੇ ਆ, ਤੁਸੀਂ ਦੇਖ ਸਕਦੇ ਹੋ, ਹਰੇ ਭਰੇ ਬੂਟੇ ਹੈਗੇ ਸਾਰੇ। ਫਲ ਦੀ ਹਰੇਕ ਦੀ ਗਾਰੰਟੀ ਹੋਊਗੀ, ਇਹ ਨਹੀਂਗਾ ਆਪਾਂ ਤੁਹਾਨੂੰ ਜੇ ਕਹਿ ਤਾ ਵੀ ਹਾਂ ਫਲ ਆਊਗਾ ਹੀ ਨਾ, ਫਲ ਆਊਗਾ। ਜਿਹੜਾ ਲੈਮਨ ਗ੍ਰਾਸ ਹੁੰਦਾ, ਇਹ ਚਾਹ ਦੇ ਵਿੱਚ ਵੀ ਪਾਇਆ ਜਾਂਦਾ। ਇਹਦਾ ਪੱਤਾ ਜੇ ਆਪਾਂ ਤੋੜ ਕੇ ਇਸ ਤਰੀਕੇ ਨਾਲ ਇਹਨੂੰ ਮਾੜਾ ਐਂ ਰਗੜਾਂਗੇ ਤੇ ਹੱਥ ਵਿੱਚੋਂ ਆਇਆ ਜਿਵੇਂ ਨਿੰਬੂ ਹੁੰਦਾ ਉਵੇਂ ਸਮੈਲ ਆਉਂਦੀ। ਚਾਹ ਦੇ ਵਿੱਚ ਉਹ ਵੀ ਨਿੰਬੂ ਵਰਗੀ ਸਮੈਲ ਆਊਗੀ, ਚਾਹ ਦੇ ਵਿੱਚ ਵੀ ਪੈਂਦਾ, ਵੈਸੇ ਪੱਤੇ ਵੀ ਖਾਏ ਜਾਂਦੇ ਤੇ ਮੂੰਹ 'ਚ ਸਮੈਲ ਆਉਂਦੀ, ਉਹਦੇ ਵਾਸਤੇ ਬਹੁਤ ਵਧੀਆ ਬੂਟਾ ਇਹ। ਬਦਾਮ ਵੀ ਮਿਲ ਜੂਗਾ ਆਪਾਂ ਨੂੰ, 250 ਦਾ ਬੂਟਾ ਹੋਊਗਾ। ਇਹਨੂੰ ਬਦਾਮ ਆਪਣੇ ਆਉਣਗੇ ਨਹੀਂਗਾ, ਸੇਬ ਤੇ ਬਦਾਮ ਆਉਂਦੇ ਲੱਗਦੇ ਆ ਆਪਣੇ ਏਰੀਏ ਦੇ ਵਿੱਚ। ਆਪਾਂ ਨੂੰ ਐ ਹੁੰਦਾ ਹੁਣ ਬੂਟੇ ਫਲ ਆਉਣਾ ਨਹੀਂਗਾ। ਇਹ ਹੈਗਾ ਜੀ ਨਾਸ਼ਪਾਤੀ ਦਾ ਬੂਟੇ ਦੀ ਹਾਈਟ ਤੁਸੀਂ ਦੇਖ ਸਕਦੇ ਹੋ 6 ਤੋਂ ਲਾ ਕੇ 7 ਫੁੱਟ ਦੀ ਹਾਈਟ ਹੈਗਾ। 200 ਹੀ ਹੈ ਜੀ ਰੇਟ ਇਹਦਾ। ਤੇ ਫਿਰ ਇਹ ਬੱਗੂ ਗੋਸ਼ ਦਾ ਬੂਟਾ ਆ ਗਿਆ ਜੀ। ਆਲੂ ਬੁਖਾਰੇ ਦੇ ਵਿੱਚ ਵੀ ਆਪਣੇ ਕੋਲ ਤਿੰਨ ਜਿਹੜੀਆਂ ਇਹਦੀਆਂ ਵੈਰਾਈਟੀਆਂ ਮਿਲ ਜਾਣਗੀਆਂ। ਇਹ ਹੈਗਾ ਜੀ ਆਪਣੇ ਕੋਲ ਸਤਲੁਜ ਪਰਪਲ, ਇਹ 150 ਰੁਪਏ ਦਾ ਬੂਟਾ ਮਿਲ ਜੂਗਾ ਤੁਹਾਨੂੰ। ਇਹ ਹੈਗਾ ਕਾਲਾ ਅੰਮ੍ਰਿਤਸਰੀ, ਇਹ ਤੁਹਾਨੂੰ 250 ਰੁਪਏ ਦਾ ਮਿਲ ਜੂਗਾ ਤੇ ਪਿੱਛੇ ਸੈਂਟਾ ਰੋਜ਼ ਆ, ਇਹ 200 ਰੁਪਏ ਦਾ ਮਿਲ ਜੂਗਾ। ਇਹਦੀ ਹਾਈਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਹਾਈਟ ਘੱਟ ਆ ਤੇ ਰੇਟ ਵੀ ਘੱਟ ਆ ਜੀ, ਥੈਲੀ ਦੇ ਹਿਸਾਬ ਨਾਲ ਇਹਦਾ ਰੇਟ ਹੁੰਦਾਗਾ। ਫਿਰ ਤੁਸੀਂ ਆਹ ਬੇਰੀਆਂ ਮਿਲ ਜਾਣਗੀਆਂ ਤੁਹਾਨੂੰ, ਇਹ ਗ੍ਰੀਨ ਬੇਰੀ ਵੀ ਮਿਲ ਜੂਗੀ, ਰੈੱਡ ਬੇਰੀ ਵੀ ਮਿਲ ਜੂਗੀ। 250 ਦੀ ਬੇਰੀ ਹੋਊਗੀ ਜੀ, ਵੱਡੀ ਥੈਲੀ ਵਾਲੀ ਬੇਰੀ ਹੋਊਗੀ। ਫਿਰ ਆ ਬਾਰਾਮਾਸੀ ਜਿਹੜਾ ਨਿੰਬੂ ਤੁਸੀਂ ਦੇਖ ਰਹੇ ਹੋਗੇ, ਇਹਨੂੰ ਨਿੰਬੂ ਦੇਖੋ ਤੁਸੀਂ ਫਲ ਨਾਲ ਡੱਟਿਆ ਹੋਇਆ ਹੈਗਾ, ਨਵਾਂ ਫਲ ਵੀ ਚੱਕ ਰਿਹਾ, ਨਿੰਬੂ ਕਿੰਨੇ ਸੋਹਣੇ ਇੱਥੇ ਲੱਗੇ ਹੋਏ ਆ। ਇਹ ਤੁਹਾਨੂੰ 230 ਰੁਪਈਆਂ ਦਾ ਜਿਹੜਾ ਬੂਟਾ ਆਪਾਂ ਨੂੰ ਮਿਲ ਜੂਗਾ। ਇਹ ਤੁਹਾਨੂੰ ਮੈਂ ਸੀਤਾਫਲ ਦੀ ਗੱਲਬਾਤ ਕਰੀ ਸੀ, ਇਹਨੂੰ ਅਗਲੇ ਸਾਲ ਫਲ ਆਊਗਾ। ਐਤਕੀ ਵੀ ਤੁਸੀਂ ਨਿੱਕਾ ਨਿੱਕਾ ਫਲ ਤੁਹਾਨੂੰ ਮੈਂ ਦਿਖਾ ਸਕਦਾ ਇਹਦੇ ਤੇ ਆਇਆ ਹੋਇਆ ਸਕਦਾ, ਛੋਟਾ ਛੋਟਾ ਫਲ ਇਹ ਤੇ ਆ ਰਿਹਾ। ਇਹ ਸੀਤਾਫਲ ਦਾ ਬੂਟਾ ਮਿਲ ਜੂਗਾ, ਰਾਮ ਫਲ ਵੀ ਮਿਲ ਜੂ, ਸੀਤਾਫਲ ਵੀ ਮਿਲ ਜੂਗਾ। ਬੂਟਾ ਇਹ ਕਲਮੀ ਜਾਮਣ, ਹਾਈਬ੍ਰਿਡ ਜਾਮਣ, ਇਹ 230 ਰੁਪਈਆਂ ਦਾ ਬੂਟਾ ਆਪਾਂ ਨੂੰ ਮਿਲ ਜੂਗਾ। ਜਿਹਨੇ ਵੱਡੀ ਪੱਧਰ ਤੇ ਵੱਧ ਬੂਟੇ ਲੈਣੇ ਉਹਦਾ ਰੇਟ ਅਲੱਗ ਹੋਊਗਾ। ਤਾਂ ਇਹ ਆ ਗਿਆ ਜੀ ਆਪਣਾ ਚੀਕੂ ਦਾ ਬੂਟਾ, ਇਹ 330 ਰੁਪਈਆਂ ਦਾ ਬੂਟਾ ਮਿਲ ਜੂਗਾ। ਕਾਲੀ ਪੱਤੀ ਚੀਕੂ ਆ, ਫਲ ਦੀ ਗਰੰਟੀ ਹੋਊਗੀ, ਇਹਨੂੰ ਫਲ ਆਊਗਾ, ਇਹ ਨਹੀਂ ਕਿ ਵੀ 7-8 ਸਾਲ ਖੜਾ ਰਹੂਗਾ ਤਾਂ ਫਲ ਹੀ ਨਾ ਆਊਗਾ। ਪਪੀਤਾ ਵੀ ਮਿਲ ਜੂਗਾ, ਪਪੀਤਾ 120 ਰੁਪਈਆਂ ਦਾ ਬੂਟਾ, ਤੁਸੀਂ ਦੇਖ ਸਕਦੇ ਹੋ ਕਿੱਡੀ ਇਹਦੀ ਹਾਈਟ ਆ ਗਈ। ਇਹ ਤੁਸੀਂ ਵੇਖ ਸਕਦੇ ਹੋ ਮੇਰਾ ਲੱਕ ਤੱਕ ਆ ਰਿਹਾ ਹੈਗਾ ਤੇ ਇਹਦੀ ਹਾਈਟ ਤੁਸੀਂ ਦੇਖ ਸਕਦੇ ਹੋ, ਇਹਨੂੰ ਵੀ ਫਲ ਆ ਜੂ। ਇਹ ਕਿੰਨੂ ਦੀ ਡੇਜ਼ੀ ਵੈਰਾਈਟੀ ਆ, ਤੁਸੀਂ ਫਲ ਦੇਖ ਸਕਦੇ ਹੋ ਕਿੰਨਾ ਸੋਹਣਾ ਆਇਆ ਹੋਇਆਗਾ। ਇਹ ਬੂਟਾ ਤੁਹਾਨੂੰ ਇਹਦੇ ਦੋ ਕੁਆਲਿਟੀਆਂ ਮਿਲ ਜਾਣਗੀਆਂ, ਇੱਕ ਗੰਗਾ ਨਗਰੀ ਤੇ ਇੱਕ ਡੇਜ਼ੀ। ਇਹ ਤੁਹਾਨੂੰ 200 ਰੁਪਏ ਦਾ ਬੂਟਾ ਪਊਗਾ, ਇਹਨੂੰ ਅਗਲੇ ਸਾਲ ਵੀ ਫਲ ਆਊਗਾ ਤੇ ਐਤਕੀ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਫਲ ਆਇਆ। ਤੇ ਗੰਗਾ ਨਗਰੀ ਦੇ ਵਿੱਚ ਵੀ ਆਪਾਂ ਨੂੰ ਤੁਸੀਂ ਸਾਈਜ਼ ਤੁਸੀਂ ਚੈੱਕ ਕਰ ਸਕਦੇ ਆ, ਇਹਦਾ ਰੇਟ ਵੀ ਤੁਹਾਨੂੰ 180 ਰੁਪਈਆਂ ਦਾ ਬੂਟਾ ਜਿਹੜਾ ਗੰਗਾ ਨਗਰੀ ਦਾ ਮਿਲ ਜੂਗਾ। ਅਮਰੂਦ ਦੇ ਵਿੱਚ ਆਪਣੇ ਕੋਲੇ ਲਾਲ ਰੰਗ ਦਾ ਅਮਰੂਦ ਵੀ ਮਿਲ ਜੂਗਾ, ਚਿੱਟੇ ਰੰਗ ਦਾ ਵੀ ਮਿਲ ਜੂਗਾ ਤੇ ਗੁਲਾਬੀ ਰੰਗ ਦਾ ਵੀ ਮਿਲ ਜੂ। ਇਹ ਤੁਸੀਂ ਦੇਖ ਸਕਦੇ ਹੋ ਅਮਰੂਦ ਨੇ ਜਿਹੜਾ ਫਲ ਹੈਗਾ ਚੱਕਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਛੋਟਾ ਛੋਟਾ ਫਲ ਆ ਰਿਹਾ। ਇਹ 150 ਰੁਪਏ ਦਾ ਬੂਟਾ ਜੀ ਇਹ। ਇਹਦੇ 'ਚ ਆਪਣੇ ਕੋਲੇ ਹਿਸਾਰ ਸਫੈਦਾ ਮਿਲ ਜੂ, ਤਾਇਵਾਨ ਪਿੰਕ ਮਿਲ ਜੂਗਾ, ਰੈੱਡ ਡਾਇਮੰਡ ਮਿਲ ਜੂਗਾ, L49 ਮਿਲ ਜੂਗਾ, ਕੋਈ ਵੀ ਦੇਖ ਸਕਦੇ ਹੋ ਸਾਈਜ਼ ਦੇ ਹਿਸਾਬ ਨਾਲ। ਬਸ 150 200 ਇੱਥੇ ਜੇ ਰੇਟ ਹੋਊਗਾ ਅਮਰੂਦ ਦਾ। ਸੀਤਾ ਫਲ ਦਾ ਸਾਰਿਆਂ ਨੂੰ ਪਤਾ ਹੋਊਗਾ, ਇਹ ਰਾਮ ਫਲ ਆ, ਸੀਤਾ ਫਲ ਵੀ ਮਿਲ ਜੂਗਾ। ਇਹ ਰਾਮ ਫਲ ਆਪਾਂ ਨੂੰ 350 ਦਾ ਮਿਲ ਜੂਗਾ। ਆੜੂ ਦੇ ਵਿੱਚ ਦੋ ਵੈਰਾਈਟੀਆਂ, ਸ਼ਾਨੇ ਪੰਜਾਬ ਤੇ ਸਰਬਤੀ, 200 ਰੁਪਏ ਦਾ ਬੂਟਾ ਮਿਲ ਜੂਗਾ। ਹਾਈਟ ਤੁਸੀਂ ਚੈੱਕ ਕਰ ਸਕਦੇ ਹੋ ਬੂਟਿਆਂ ਦੀ। ਕਟਹਲ ਦਾ ਬੂਟਾ ਵੀ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ ਇਹਦੀ ਹਾਈਟ ਵੀ 300 ਦਾ ਬੂਟਾ ਹੋਊਗਾ ਜੀ। ਫਾਲਸਾ 100 ਰੁਪਏ ਦਾ ਬੂਟਾ ਤੁਹਾਨੂੰ ਵੱਡੀ ਹਾਈਟ ਵਾਲਾ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ ਬੂਟੇ ਦੀ ਕੁਆਲਿਟੀ। ਆਪਾਂ ਨੂੰ ਐਵਾਕਾਡੋ ਵੀ ਮਿਲ ਜੂਗਾ 500 ਰੁਪਏ ਦਾ ਜੀ। ਲੁਕਾਠ ਦਾ ਬੂਟਾ ਵੀ ਮਿਲ ਜੂਗਾ ਆਪਾਂ ਨੂੰ। ਤੇ ਅੰਗੂਰ ਆਪਣੇ ਕੋਲੇ 80 ਰੁਪਈਆਂ ਦੇ ਮਿਲ ਜਾਣੀ ਹੈ ਤੁਹਾਨੂੰ। ਆਹ ਵੇਲ ਵੱਡੀ ਤੁਸੀਂ ਦੇਖ ਸਕਦੇ ਹੋ, ਗੋਲ ਅੰਗੂਰ ਹੋਣਗੇ, ਇਹਦੇ ਵਿੱਚ ਬੀਜ ਨਹੀਂ ਹੋਣਗੇ ਇਹਦੇ ਵਿੱਚ। ਇਹਦੇ ਪਾਮ ਵੀ ਮੈਂ ਫੌਕਸਟਲ ਵੀ ਮਿਲ ਜੂਗਾ ਆਪਣੇ ਕੋਲੇ, ਬੋਤਲ ਪਾਮ ਵੀ ਮਿਲ ਜੂਗਾ ਤੇ ਅਸ਼ੋਕਾ ਵੀ ਮਿਲ ਜੂਗਾ ਆਪਣੇ ਕੋਲੇ ਤੇ ਫੁੱਲਾਂ ਦੇ ਵੀ ਮਿਲ ਜਾਣਗੇ, ਪੈਨਸਲ ਪਾਈਨ ਵੀ ਮਿਲ ਜੂਗਾ, ਡੈਕੋਰੇਸ਼ਨ ਵਾਲੇ ਬੂਟੇ ਵੀ ਹੁੰਦੇ। ਬੂਟਾ ਹੈਗਾ 80 ਰੁਪਈਆਂ ਦਾ ਬੂਟਾ ਮਿਲ ਜੂਗਾ। ਜੇ ਇਲਾਇਚੀ ਦਾ ਬੂਟਾ ਲੈ ਕੇ ਜਾਣਾ ਤੁਸੀਂ ਇਲਾਇਚੀ ਦਾ ਵੀ ਲਿਜਾ ਸਕਦੇ ਆਂਗੇ।
ਅਸ਼ਵਗੰਧਾ, ਇਹ ਤੁਸੀਂ ਦੇਖ ਸਕਦੇ ਹੋ ਅਸ਼ਵਗੰਧਾ ਜੀ, ਇਹਨੂੰ ਵੀ ਨਿੱਕਾ ਨਿੱਕਾ ਫੁੱਲ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ 50-60 ਰੁਪਈਆਂ ਦਾ ਬੂਟਾ ਮਿਲ ਜੂਗਾ ਜੀ। ਕੀਵੀ ਦਾ ਬੂਟਾ ਵੀ ਆਪਣੇ ਕੋਲੋਂ ਮਿਲ ਜੂਗਾ ਜੀ, ਤੁਸੀਂ ਦੇਖ ਸਕਦੇ ਹੋ ਬੂਟੇ ਦੀ ਕੁਆਲਿਟੀ, 250 ਰੁਪਏ ਦਾ ਬੂਟਾ ਹੋਊਗਾ ਇਹ ਕੀਵੀ ਦਾ ਬੂਟਾ। ਇਹ ਔਲੇ ਦਾ ਬੂਟਾ ਲਿਜਾਣਾ ਤਾਂ ਤੁਸੀਂ ਔਲੇ ਦਾ ਬੂਟਾ ਵੀ ਲਿਜਾ ਸਕਦੇ ਹੋ, 150 ਰੁਪਏ ਦਾ ਹੋਊਗਾ। ਇਹਦੇ ਵਿੱਚ ਦੋ ਕੁਆਲਿਟੀਆਂ ਮਿਲ ਜਾਣਗੀਆਂ, ਇੱਕ ਤਾਂ 60 ਰੁਪਈਆਂ ਦਾ ਹੋਊਗਾ। ਇਹ ਕਲਮੀ ਆ ਜੀ। ਅਖਰੋਟ ਦਾ ਬੂਟਾ ਵੀ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ, 200 ਰੁਪਏ ਦਾ ਬੂਟਾ ਹੋਊਗਾ। ਕੇਲਾ, ਜੇ ਤੁਸੀਂ G9 ਕੇਲਾ ਲੈ ਕੇ ਜਾਣਾ ਤਾਂ ਤੁਹਾਨੂੰ 120 ਰੁਪਈਆਂ ਦਾ ਵੱਡਾ ਬੂਟਾ ਮਿਲ ਜੂਗਾ। ਤੁਸੀਂ ਅੱਜ ਕੇਲੇ ਦਾ ਵੀ ਬੂਟਾ ਲਿਜਾ ਸਕਦੇ ਹੋ। ਲੀਚੀ ਵੀ ਮਿਲ ਜੂਗੀ ਤੁਹਾਨੂੰ। ਜੋ ਬੂਟੇ ਰਹਿ ਵੀ ਗਏ ਹੋਣੇ ਆ, ਜਿਵੇਂ ਅਨਾਰ ਰਹਿ ਗਿਆ, ਕੋਈ ਹੋਰ ਬੂਟੇ ਰਹਿ ਵੀ ਗਏ ਹੋਣੇ ਆ, ਤੁਸੀਂ ਇੱਕ ਜ਼ਰੂਰੀ ਬੇਨਤੀ ਆ, ਆਪਣਾ ਜਿਹੜਾ ਐਡਰੈਸ ਵੀ ਦੱਸ ਦਿੰਦੇ ਆ, ਉਹੀ ਫੋਨ ਕਰਿਓ ਜਿਹਨੂੰ ਜਿਹੜਾ ਵੀਡੀਓ ਵਿੱਚ ਦੱਸਿਆ ਹੋਇਆ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ। ਜਿਹਨੂੰ ਨਾ ਜਿਹੜੀ ਚੀਜ਼ ਰਹਿ ਗਈ ਹੋਵੇ ਸਾਡੇ ਤੋਂ, ਉਹ ਤੁਸੀਂ ਪੁੱਛ ਸਕਦੇ ਆ, ਜਾਂ ਤੁਸੀਂ ਸਾਡੇ ਕੋਲ ਆਉਣਾ ਤਾਂ ਤੁਸੀਂ ਫੋਨ ਵੀ ਲਾ ਸਕਦੇ ਆ। ਆਪਣਾ ਪਿੰਡ ਜਿਹੜਾ ਹੈਗਾ ਕਾਉਣੀ ਆ, ਦੋਦੇ ਦੇ ਨਾਲ ਜਿਹੜੀ ਕਾਉਣੀ ਆ ਉਹ ਪਿੰਡ ਆ ਆਪਣਾ, ਮੁਕਤਸਰ ਜ਼ਿਲ੍ਹਾ ਹੈਗਾ। ਤੁਸੀਂ ਜੇ ਗੂਗਲ ਮੈਪ ਤੇ ਸਰਚ ਕਰਨਾ ਤਾਂ ਤੁਸੀਂ Changi Soch Changi Kheti ਲਿਖ ਕੇ ਸਰਚ ਕਰ ਸਕਦੇ, ਜਾਂ HMR nursery farm ਵੀ ਲਿਖ ਕੇ ਸਰਚ ਕਰ ਸਕਦੇ, ਤੁਹਾਡੀ ਲੋਕੇਸ਼ਨ ਵੀ ਤੁਹਾਨੂੰ ਆ ਜਾਊਗੀ ਤੇ ਤੁਸੀਂ ਸਾਡੇ ਕੋਲੇ ਆ ਕੇ ਬੂਟੇ ਲਿਜਾ ਸਕਦੇ ਹੋ। ਸਾਡੇ ਫੋਨ ਨੰਬਰ ਵੀ ਤੁਹਾਨੂੰ ਸਕਰੀਨ ਤੇ ਚੱਲੀ ਜਾਂਦੇ, ਤੁਸੀਂ ਦੇਖ ਸਕਦੇ ਆ।